ਅੱਜ ਸਿਵਲ ਹਸਪੀਟਲ ਦੇ ਅੰਦਰ ਜਿਹੜਾ ਅਸੀਂ ਆਈਸੋਲੇਸ਼ਨ ਵਾਰਡ ਬਣਾਇਆ ਹੈ, ਉੱਥੇ ਅਸੀਂ ਤਕਰੀਬਨ ਦਸ ਮਰੀਜ਼ ਸਾਡੇ ਦਾਖਲ ਸੀਗੇ ਔਰ ਇਹਨਾਂ ਦੇ ਵਿੱਚ ਜਿਹੜੇ ਸਾਡੇ ਮੋਰਾਂਵਾਲੀ ਪਿੰਡ ਦੇ ਵਿੱਚ ਜਿਹੜੇ ਸਾਡੇ ਸਸਪੈਕਟਡ ਸੀਗੇ, ਕੰਟੈਕਟ ਟਰੇਸਿੰਗ ਕੀਤੀ ਸੀ ਔਰ ਉਹਨਾਂ ਦੇ ਵਿੱਚੋਂ ਅਸੀਂ ਛਿਆਨਵੇਂ ਸੈਂਪਲਸ ਟੋਟਲ ਹੁਣ ਤੱਕ ਕਲੈਕਟ ਕੀਤੇ ਸੀ ਔਰ ਸਤਾਹਠ ਦੀ ਰਿਪੋਰਟ ਜਿਹੜੀ ਹੁਣ ਤੱਕ ਸਾਡੇ ਕੋਲੇ ਆ ਚੁੱਕੀ ਹੈ। ਔਰ ਇਹਨਾਂ ਦੇ ਵਿੱਚੋਂ ਜਿਹੜੇ ਸਤਾਹਠ ਪੇਸ਼ੈਂਟ ਸੀਗੇ, ਇਹਨਾਂ ਦੇ ਵਿੱਚੋਂ ਸਾਰੇ ਹੀ ਨੈਗੇਟਿਵ ਹਨ, ਅ, ਸਿਵਾਏ ਅ, ਤਿੰਨ ਮਰੀਜ਼ਾਂ ਦੇ ਜਿਹੜੇ ਕਿ ਹਰਭਜਨ ਸਿੰਘ ਦੇ ਫੈਮਿਲੀ ਦੇ ਮੈਂਬਰ ਹਨ। ਉਹ ਉਹ ਫੈਮਿਲੀ ਦੇ ਮੈਂਬਰ ਜਿਹੜੇ ਨੇ, ਤਿੰਨ ਪੋਜ਼ੀਟਿਵ ਆਏ ਹਨ ਔਰ ਬਾਕੀ ਦੇ ਸਾਰੇ ਜਿਹੜੇ ਹੈਗੇ ਨੈਗੇਟਿਵ ਆਏ ਹਨ।
ਤੇ ਇਹਨਾਂ ਨੂੰ ਕਿੱਥੇ ਰੱਖਿਆ ਗਿਆ ਇਸ ਵੇਲੇ ਜਿਹੜੇ ਪੋਜ਼ਿਟਿਵ?
ਨੂੰ ਅਸੀਂ ਇਹ ਜਿੰਨੇ ਅ, ਇੱਕ ਪਰਿਵਾਰ ਦੇ ਮੈਂਬਰ ਹੈਗੇ, ਇਹਨਾਂ ਨੂੰ ਅਸੀਂ ਆਈਸੋਲੇਸ਼ਨ ਵਾਰਡ 'ਚ ਰੱਖਿਆ ਹੋਇਆ ਹੈ ਔਰ ਬਾਕੀ ਸਾਰੇ ਜਿਹੜੇ ਨੈਗੇਟਿਵ ਆਏ ਹਨ, ਉਹ ਆਪਣੇ ਹੋਮ ਕੁਆਰੰਟਾਈਨ ਦੇ ਵਿੱਚ ਹਨ।
ਜੀ।
ਔਰ ਸ- ਅਸੀਂ ਫਿਰ ਤੋਂ ਇਹ ਅਪੀਲ ਕਰਦੇ ਹਾਂ ਲੋਕਾਂ ਨੂੰ ਕਿ ਸਾਰੇ ਲੋਕ ਆਪਣੇ ਆਪਣੇ ਘਰਾਂ ਦੇ ਵਿੱਚ ਰਹਿਣ ਤਾਂ ਕਿ ਉਹਨਾਂ ਨੂੰ ਇਸ ਬਿਮਾਰੀ ਤੋਂ ਸੰਕਰਮਿਤ ਨਾ ਹੋਣ।
Hoshiyarpur से दिलजीत अजनोहा की रिपोर्ट, S M Z News.